ਪਾਜੀ ਕੀ ਮਾਵਲਾ ਸਾਰਾ ਜਿਹੜਾ ਇੱਥੇ ਸਿਵਲ ਹਸਪਤਲ ਤੁਸੀਂ ਕੁੱਝ ਹੈਗੇ ਜਿਹੜੀ ਅਸੀਂ ਖੜੇ ਮਤਲਬ ਜਾਣਦੇ ਸੀਗੇ ਰੋਡ ਦੇ ਉੱਤੇ ਤੇ ਟਰਾਲੀ ਦੇ ਵਿੱਚ ਟਰਾਲੀ ਉੱਪਰ ਜਿਹੜੀ ਇਹਨਾਂ ਦੇ ਤੇ ਡਿੱਗ ਗਏ ਕਿੱਥੇ ਕਰਕੇ ਹੋਇਆ ਜੀ ਇਹ ਕੱਟੇ ਸੀਗੇ ਤੇ ਸਕੂਟਰੀ ਦਾ ਸੀਗੇ ਅੱਛਾ ਹਾਂਜੀ ਰਾਗਵੜੀ ਥਾਣੇ ਲੱਗੇ ਹਾਦਸਾ ਵਾਪਰਿਆ ਨਹੀਂ ਨਹੀਂ ਅੱਡੇ ਦੇ ਵਿੱਚ ਜੀ ਅੱਛਾ ਇਹ ਟਰਾਲੀ ਨਾਲ ਹੋਇਆ ਹਾਂਜੀ ਹਾਂਜੀ ਟਰਾਲੀ ਉੱਪਰੋਂ ਚੜ ਗਈ ਇਹਨਾਂ ਦੇ ਟਰਾਲੀ ਵਾਲਾ ਭੱਜ ਗਿਆ ਜਾਂ ਨਹੀਂ ਉੱਥੇ ਹੀ ਹੈ ਜੀ ਅੱਛਾ ਜੀ ਵੈਸੇ ਹਾਸਾ ਹੈ ਜਾਂ ਕਿਸ ਦੀ ਗਲਤੀ ਲੱਗ ਰਹੀ ਹੈ ਵੀ ਕਿਸ ਤਰ੍ਹਾਂ ਹੋਇਆ ਇਹਨਾਂ ਦੀ ਗਲਤੀ ਹੈ ਜੀ ਇਹ ਦੱਸਣ ਦੇ ਮੁਤਾਬਕ ਇਹੀ ਦੱਸਦੇ ਕਿ ਇਹ ਇੱਕ ਸਾਈਡ ਨੂੰ ਡੇਗੇ ਸੀਗੇ ਰੋਡ ਦੇ ਤੇ ਖੜੇ ਖੜੇ ਡੇਗੇ ਇਹ ਫੇ ਉੱਪਰੋਂ ਜੜੀ ਇਹ ਇਹ ਖੜੇ ਸੀਗੇ ਰੋਡ ਤੇ ਟਰਾਲੀ ਸਹੀ ਜਾਂਦੀ ਸੀਗੀ ਦੱਸਣ ਦੇ ਦਾ ਇਹੀ ਸੀਗਾ ਮਤਲਬ ਕਿ ਕੈਮਰੇ ਘੜਾਵਾਂਗੇ ਜੇ ਪਤਾ ਲੱਗ ਮਤਲਬ ਕਿ ਖੜੇ ਸੀ ਤੇ ਖੜੇ ਵਿੱਚ ਟਰਾਲੀ ਵੱਜ ਗਈ ਨਹੀਂ ਡੇਗੇ ਜੀ ਖੜੇ ਡੇਗ ਤੇ ਆਪ ਖੜੇ ਟਰਾਲੀ ਜੜੀ ਉੱਪਰ ਇਹਨਾਂ ਦੇ ਬਾਕੀ ਹੁਣ ਕੈਮਰੇ ਕਢਾਉਣ ਲੱਗੇ ਆ ਪਿੰਡ ਫੇਰ ਪਤਾ ਲੱਗੂਗਾ ਜੀ ਸਰ ਮੌਕੇ ਤੇ ਹੀ ਨਾ ਜੀ ਮੌਤ ਹੋ ਗਈ ਇੱਥੇ ਐਕਸਿਵਲ ਹਸਪਤਾਲ ਹੂ ਇਹ ਮੌਕੇ ਤੇ ਹੀ ਲਾ ਲੋ ਮਤਲਬ ਹਸੈ ਨਹੀਂ ਸੀਗੇ ਸਾ ਦੋ ਗੱਡੀ ਉੱਠੇ ਆ ਬਾਅਦ ਚ ਉੱਠੇ ਆ ਤੁਸੀਂ ਕਿਸ ਤਰ੍ਹਾਂ ਲਿਆਂਦਾ ਇੱਥੇ ਇਹਨਾਂ ਨੂੰ ਇੱਥੇ ਅਸੀਂ ਰੋਡ ਤੇ ਭਾਜੀ ਰੁਕੇ ਆ ਉਹਨਾਂ ਨੂੰ ਗੱਡੀ ਦੇ ਥਰੂ ਲੈ ਵਿੱਚ ਪਾ ਕੇ ਲੱਗੇ ਆ ਕਿ ਰੁਕਦਾ ਨਹੀਂ ਜਗਿਆ ਡਾਕਟਰਾਂ ਨੇ ਕੀ ਕਹਿਣਾ ਉਹਨੂੰ ਬਸ ਡੈਟ ਮੈਂ ਤੱਕ ਕੋਸ਼ਿਸ਼ ਕਰਤਾ ਹਾਂ ਹਾਂਜੀ ਹਾਂਜੀ ਕੋਈ ਪਛਾਣ ਵਗੈਰਾ ਹੋਈ ਇਹਨਾਂ ਨੂੰ ਮਿਲਿਆ ਕੁਝ ਰੂੜ ਦੇ ਦੱਸਦੇ ਆ ਜੀ ਰੂੜ ਦੇ ਇਹ ਕਿਧਰੋਂ ਕਿਧਰੋਂ ਆ ਰਹੇ ਸੀ ਇਹ ਖੜੇ ਸੀਗੇ ਆਪਾਂ ਕਿਹੜਾ ਪਿੰਡ? ਰਾਵਲਪਿੰਡੀ ਆ ਜੀ। ਤੁਸੀਂ ਇੱਕ ਵਧੀਆ ਕੰਮ ਕੀਤਾ ਹੈਗਾ ਮਾਨਵਤਾ ਦੀ ਸੇਵਾ ਕੀਤੀ ਹੈਗੀ। ਹਾਂਜੀ। ਬਹੁਤ ਬਹੁਤ ਧੰਨਵਾਦ। ਠੀਕ ਹੈ। ਜਿਹੜਾ ਸੰਮੇਲ ਚੰਦਰ ਸੇਵਲ ਆਤਾ ਹੈ ਜੀ। ਨੰਬਰ ਪ੍ਰੋਫਾਈਲ ਨਾ ਆ। ਟਿੱਕ ਪ੍ਰੀਵਨ 11 ਪਿਆਰੇ ਉੱਪਰ ਇੱਕ ਟੈਨਬਲਟੀ ਪਾਈ ਆ। ਜਿਹਨੂੰ ਕਹਿੰਦੇ ਕਿ ਪਹਿਲਾਂ ਮੂਲ ਨਾ ਆ ਹਾਲੇ ਪ੍ਰੋਪਰਟੀ ਆਇਡੈਂਟੀਫਾਈ ਨਹੀਂ ਹੋਇਆ ਤੇ ਉਹ ਦੇਖ ਕੇ ਬਾਕੀ ਆਇਡੈਂਟੀਫਿਕੇਸ਼ਨ ਦੇ ਕਾਰਨ ਇਨਫੋਰਮ ਕਰ ਲਿਟਾ। ਸੋ ਕੀ ਤੁਸੀਂ ਇਹ ਕਿਸ ਤਰ੍ਹਾਂ ਮੌਤ ਹੋਈ ਹੈ? ਇਹ ਜਿਹੜੇ ਟ੍ਰੋਲੀ ਜ਼ੋਨ ਜਿਹੜੇ ਬੰਦੇ ਲੈ ਕੇ ਆਉਂਦੇ ਨੇ ਟ੍ਰੋਲੀ ਦਾ ਐਕਸ਼ਨ ਹੋਇਆ ਟ੍ਰੋਲੀ ਦੇ ਉ ਕਿਸ ਤਰ੍ਹਾਂ ਦੀ ਕੰਡੀਸ਼ਨ ਸੀ ਜਿਹੜਾ ਬੋਡੀ ਦੀ ਬੋਡੀ ਦੀ ਕੰਡੀਸ਼ਨ ਕਿਸ ਤਰ੍ਹਾਂ ਦੀ ਸੀ ਜੋ ਲੈ ਕੇ ਬੋਡੀ ਮਤਲਬ ਕਿ ਬਰਾਡ ਗੈਡਰ ਕੰਡੀਸ਼ਨ ਦੇ ਹਿਸਾਬ ਨਾਲ ਜੋ ਲੱਗਦਾ ਹੱਥ ਲਾ ਕੇ ਕਿ ਪਰਸ਼ੀਅਲ ਰਿਪਰਟ ਕਰਨਾ